ਭਾਰਤੀ ਸੱਭਿਅਤਾ ਜਿਵੇਂ ਵੱਖੋ ਵੱਖ ਤਿਉਹਾਰਾਂ ਦੇ ਨਾਲ ਜਾਣੀ ਜਾਂਦੀ ਹੈ, ਜੇਕਰ ਗੱਲ ਕੀਤੀ ਜਾਵੇ ਦੀਵਾਲੀ, ਦੁਸਹਿਰਾ ਜਾਂ ਕਰਵਾ ਚੌਥ ਦੇ ਵਰਤ ਦੀ, ਤੇ ਇਹਨਾਂ ਤਿਉਹਾਰਾਂ ਦੇ ਉੱਤੇ ਬਾਜ਼ਾਰਾਂ ਦੇ ਵਿੱਚ ਜਿਹੜੀ ਆ ਪੂਰੀ ਚਹਿਲ ਪਹਿਲ ਜਿਹੜੀ ਨਜ਼ਰ ਆਉਂਦੀ। ਉੱਥੇ ਹੀ ਜੇਕਰ ਪੰਜਾਬ ਦੇ ਕਲਚਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਇਸੇ ਕਰਕੇ ਕਿਹਾ ਜਾਂਦਾ ਕਿ ਇੱਥੇ ਵੀ ਵਿਸਾਖੀ ਦੇ ਮੇਲੇ ਤੋਂ ਇਲਾਵਾ ਵੱਖੋ ਵੱਖ ਜਿਹੜੇ ਛਿੰਝ ਮੇਲੇ ਸੱਜਦੇ ਨੇ। ਇਹਨਾਂ ਛਿੰਝ ਮੇਲਿਆਂ ਦੌਰਾਨ ਖਾਸ ਕਰਕੇ ਮਨਿਆਰੀ ਦੀਆਂ ਦੁਕਾਨਾਂ ਦੀ ਜਿਹੜੀ ਅਹਿਮ ਭੂਮਿਕਾ ਹੁੰਦੀ ਆ। ਮੈਂ ਕਹਿਣ ਦਾ ਭਾਵ ਆ, ਮਨਿਆਰੀ ਦੀ ਦੁਕਾਨ ਜਿਸ ਵੀ ਮੇਲੇ ਦੇ ਵਿੱਚ ਜਾਂ ਛਿੰਝ ਮੇਲੇ ਦੇ ਵਿੱਚ ਨਾ ਸੱਜੀ ਹੋਵੇ ਤੇ ਉਹ ਜਿਹੜਾ ਬਾਜ਼ਾਰ ਆ ਉਹ ਵਾਂਝਾ ਮੰਨਿਆ ਜਾਂਦਾ। ਤੇ ਇਸੇ ਤਰ੍ਹਾਂ ਹੀ ਜੇਕਰ ਗੱਲ ਕੀਤੀ ਜਾਵੇ ਆਮ ਬਾਜ਼ਾਰਾਂ ਦੀ, ਭਾਵੇਂ ਉਹ ਦਿਹਾਤੀ ਖੇਤਰ ਦੇ ਹੋਣ ਚਾਹੇ ਸ਼ਹਿਰੀ ਖੇਤਰ ਦੇ ਹੋਣ, ਜੇਕਰ ਇਹਨਾਂ ਬਾਜ਼ਾਰਾਂ ਦੇ ਵਿੱਚ ਮਨਿਆਰੀ ਦੀਆਂ ਦੁਕਾਨਾਂ ਨਾ ਸੱਜੀਆਂ ਹੋਣ ਤਾਂ ਇਹ ਬਾਜ਼ਾਰ ਵੀ ਜਿਹੜੇ ਨੇ ਇਹ ਇਹਨਾਂ ਰੌਣਕਾਂ ਤੋਂ ਜਿਹੜੇ ਨੇ ਵਾਂਝੇ ਨਜ਼ਰ ਆਉਂਦੇ ਨੇ। ਸੋ ਇਸੇ ਤਹਿਤ ਹੀ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ gurdaspur ਦੇ ਪੁਰਾਣਾ ਸ਼ਾਲਾ ਬਾਜ਼ਾਰ ਦੀ, ਤੇ ਪੁਰਾਣਾ ਸ਼ਾਲਾ ਬਾਜ਼ਾਰ ਜਿਹੜਾ ਇੰਨੀ ਦਿਨੀ ਰਾਮ ਮੂਰਤੀ ਜਨਰਲ ਸਟੋਰ ਹੈ ਜਿਹੜਾ, ਉਹ ਰਾਮ ਮੂਰਤੀ ਜਨਰਲ ਸਟੋਰ ਕਹਿਣ ਦਾ ਭਾਵ ਆ ਇੱਕ ਪੂਰੀ ਤਰ੍ਹਾਂ ਸ਼ਿੰਗਾਰਿਆ ਹੋਇਆ ਜਨਰਲ ਸਟੋਰ ਹੈ। ਸੋ ਤੁਹਾਨੂੰ ਦੱਸ ਦਈਏ ਕਿ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਸਥਿਤ ਹੈ ਜਨਰਲ ਸਟੋਰ ਰਾਮ ਮੂਰਤੀ। ਉੱਥੇ ਪੁੱਜੇ ਹਾਂ, ਰਾਮ ਮੂਰਤੀ ਜਨਰਲ ਸਟੋਰ ਦੇ ਜੋ ਓਨਰ ਨੇ ਉਹਨਾਂ ਨਾਲ ਗੱਲਬਾਤ ਕਰਨੇ ਆ। ਰਾਮ ਮੂਰਤੀ ਜੀ, ਸਭ ਤੋਂ ਪਹਿਲਾਂ ਆਪਣੇ ਪਿਆਰ ਪਿਆਰੇ ਗਾਹਕਾਂ ਨੂੰ ਦੱਸ ਦਿਓ ਕਿ ਕੰਮ ਦੇ ਵਿੱਚ ਪਿਆਂ ਨੂੰ ਕਿੰਨੀ ਕੁ ਕਿੰਨੀ ਕੁ ਦੇਰ ਹੋ ਗਈ ਹੈ?
ਸਤਿ ਸ਼੍ਰੀ ਅਕਾਲ ਜੀ। ਆਪਣੇ ਵੀਹ ਪੱਚੀ ਸਾਲ ਹੋ ਗਏ ਜੀ ਕੰਮ ਕਰਦੇ ਸਾਨੂੰ।
ਅੱਛਾ, ਵੀਹ ਪੱਚੀ ਸਾਲ ਹੋ ਗਏ ਆ। ਰਾਮਮੂਰਤੀ ਜੀ, ਫਿਰ ਇਹ ਜਿਵੇਂ ਤੁਸੀਂ ਛੋਟੀ ਜੀ ਦੁਕਾਨ ਤੋਂ ਸਾਨੂੰ ਯਾਦ ਹੈ ਕਿ ਸ਼ੁਰੂ ਕੀਤਾ ਸੀ, ਇੱਧਰ gurdaspur ਰੋਡ ਤੇ ਹੁੰਦੀ ਸੀ, ਹੁਣ ਤੁਸੀਂ ਦੁਕਾਨ ਇਹ ਚੌਂਕ ਦੇ ਵਿੱਚ ਕਾਫੀ ਵੱਡੀ ਇਹਨੂੰ ਰੂਪਰੇਖਾ ਦੇ ਦਿੱਤੀ ਆ, ਤੇ ਇੱਥੇ ਕੀ ਕੀ ਆਪਣੇ ਗਾਹਕਾਂ ਨੂੰ ਤੁਸੀਂ ਪ੍ਰੋਵਾਈਡ ਕਰਾਉਂਦੇ, ਕੀ ਕੀ ਵੇਚਦੇ ਹੋ?
ਅਸੀਂ ਰੈਡੀਮੇਡ, ਲਹਿੰਗਾ ਚੋਲੀ, ਮਨਿਆਰੀ
ਜੀ ਜੀ ਜੀ, ਅੱਛਾ, ਲਹਿੰਗਾ ਚੋਲੀ ਤੱਕ ਵੀ ਵੇਚ ਤੁਸੀਂ ਉਹ ਰੈਂਟ ਤੇ ਦਿੰਦੇ ਜਾਂ ਸੇਲ ਕਰਦੇ?
ਸੇਲ ਕਰਦੇ।
ਠੀਕ ਹੈ, ਇਸ ਤੋਂ ਇਲਾਵਾ ਹੋਰ
ਮਨਿਆਰੀ ਦੀ ਆਈਟਮ ਆ, ਕਾਸਟਮੈਟਿਕ ਕਾਸਟ ਕਾਸਟਮੈਟਿਕ ਬੈਗ, ਬਸਤੇ, ਕਿੱਟ, ਪਰਸ, ਹਾਰ ਵਗੈਰਾ ਵਿਆਹ ਸ਼ਾਦੀਆਂ ਦੀ ਲੋੜ ਪੈਂਦੀ ਹੈ।
ਜਿਵੇਂ ਕਾਸਮੈਟਿਕ ਵਗੈਰਾ? ਹਾਂਜੀ, ਠੀਕ ਹੈ, ਠੀਕ ਹੈ,
ਉਹ ਧਾਰਮਿਕ ਫੋਟੋਆਂ ਨੇ, ਬੱਚਿਆਂ ਦੇ ਖਿਡੌਣੇ ਵਗੈਰਾ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਪਿੱਛੇ ਜਿਵੇਂ ਹਾਰ ਜਿਹੜੇ ਤੁਸੀਂ ਆਪ ਤਿਆਰ ਕਰਦੇ ਹੋ, ਜਿਵੇਂ ਨੋਟਾਂ ਵਾਲੇ ਹਾਰ ਵਗੈਰਾ?
ਹਾਂਜੀ, ਹਾਰ ਆ, ਵਿਆਹ ਸ਼ਾਦੀਆਂ ਸੀਜ਼ਨ ਚੱਲ ਰਿਹਾ ਅਤੇ ਹਾਰ ਅਸੀਂ ਤਿਆਰ ਕਰ ਰਹੇ ਹਾਂ।
ਹਾਂ, ਜਿਵੇਂ ਬਾਹਰ ਨਾ ਤੁਹਾਡੇ ਇੱਕ ਬੋਰਡ ਲੱਗਿਆ ਹੋਇਆ, ਜਦੋਂ ਅਸੀਂ ਅੰਦਰ ਆਏ ਸੀ ਨਾ, ਉੱਤੇ ਲਿਖਿਆ ਹੋਇਆ ਕਿ ਰਾਮ ਮੂਰਤੀ ਜਨਰਲ ਸਟੋਰ ਤੇ ਜਿਹੜੀ ਸਸਤੀ ਮਨਿਆਰੀ ਤੇ ਸਸਤਾ ਰੈਡੀਮੇਡ ਵੇਚਿਆ ਜਾਂਦਾ। ਤੇ ਇਹ ਚੀਜ਼ਾਂ ਤੇ ਰਾਮ ਮੂਰਤੀ ਜੀ ਸਾਰਿਆਂ ਦੁਕਾਨਾਂ ਨੇ ਲਿਖੀ ਹੁੰਦੀਆਂ, ਸਸਤਾ ਵੇਚਿਆ ਜਾਂਦਾ, ਵਧੀਆ ਵੇਚਿਆ ਜਾਂਦਾ। ਕੀ ਇਹ ਬਾਹਰ ਲਿਖਿਆ ਹੀ ਹੈ ਕਿ ਵਾਕਿਆ ਤੁਸੀਂ ਸਸਤਾ ਵੇਚਦੇ ਵੀ ਹੋ?
ਹਾਂਜੀ ਸਰ, ਵੇਖੋ ਸਸਤਾ ਅਤੇ ਵਧੀਆ ਕੁਆਲਿਟੀ ਚੀਜ਼ਾਂ ਵੇਚਦੇ ਹਾਂ।
ਠੀਕ ਹੈ ਜੀ। ਤੇ ਜਾਂ ਕਈ ਵਾਰੀ ਹੁੰਦਾ ਕਿ ਬਾਹਰ ਉੱਦਾਂ ਹੀ ਲਿਖ ਛੱਡਿਆ ਤੇ ਬਾਹਰ ਅੰਦਰ ਜਿਹੜੇ ਰੇਟਾਂ ਦਾ।
ਇਹ ਕੰਪੀਟੀਸ਼ਨ ਦੁਕਾਨਦਾਰੀ ਦੇ ਕਰਕੇ ਥੋੜ੍ਹਾ ਅਵੇਅਰਨੈਸ ਕਰਨੀ ਪੈਂਦੀ, ਲਿਖਣਾ ਪੈਂਦਾ ਬੋਰਡ 'ਤੇ ਅਤੇ ਵਧੀਆ।
ਅੱਛਾ ਅੱਛਾ, ਕੰਪੀਟੀਸ਼ਨ ਕਰਕੇ, ਕਹਿੰਦਾ ਮਤਲਬ ਕੰਪੀਟੀਸ਼ਨ ਆ ਤੇ ਤੁਸੀਂ ਰੇਟ ਜਿਹੜੇ ਆ ਉਹ ਡਰ ਕੇ ਲਾਉਂਦੇ ਹੋ।
ਹਾਂਜੀ।
ਠੀਕ ਹੈ, ਕਿ ਗਾਹਕ ਖਰਾਬ ਨਾ ਹੋਵੇ।
ਹਾਂਜੀ ਹਾਂਜੀ।
ਤੇ ਹੋਰ ਤੁਸੀਂ ਅ, ਅ, ਜਿਵੇਂ ਅੱਜ ਕੱਲ੍ਹ ਵਰਤਾਰਾ ਚੱਲ ਰਿਹਾ ਕਿ ਜਹਾਜ਼ ਭਰ ਭਰ ਕੇ ਅਮਰੀਕਾ ਤੋਂ ਜਿਹੜੇ ਨੇ ਆ ਰਹੇ ਨੇ, ਕੀ ਦਿਮਾਗ ਦੇ ਵਿੱਚ ਜਿੱਦਾਂ ਵੀਹ ਬਾਈ ਪੱਚੀ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਆ, ਕਦੀ ਤੁਹਾਡੇ ਵੀ ਜ਼ਿਹਨ ਦੇ ਵਿੱਚ ਆਇਆ ਹੋਵੇਗਾ ਕਿ ਅਸੀਂ ਵੀ ਅ, ਇੱਥੇ ਦੁਕਾਨਦਾਰੀਆਂ 'ਚ ਸਾਰੀ ਉਮਰ ਲੰਘਾ ਦੇਣੀ ਆ, ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ, ਕਾਊਂਟਰ ਦੇ ਵਿੱਚ, ਤੇ ਇਹਨਾਂ ਕੰਟਰੀਆਂ ਦੇ ਵਿੱਚ ਅ, ਅ, ਪਹੁੰਚਿਆ ਜਾਵੇ, ਤੇ ਪਰ ਹੁਣ ਜਦੋਂ ਜਹਾਜ਼ ਭਰ ਭਰ ਆ ਰਹੇ ਨੇ, ਡਿਪੋਰਟ ਹੋ ਰਹੇ ਨੇ ਬੱਚੇ, ਹੁਣ ਕੀ ਸੋਚਦੇ ਹੋ?
ਅਸੀਂ ਤਾਂ ਇਹੋ ਮੈਸੇਜ ਦੇਣਾ ਚਾਹਾਂਗੇ ਜਨਤਾ ਨੂੰ ਵੀ ਜੇ ਜੇ ਬਾਹਰ ਕਿਸੇ ਦੇ ਬੱਚੇ ਨੇ ਜਾਣਾ ਵੀ ਹੈ ਤਾਂ ਆਪਣੇ ਪੱਕੇ ਡਾਕੂਮੈਂਟ 'ਤੇ ਜਾਏ, ਪੱਕੇ ਕਾਗਜ਼ਾਂ ਇੱਕ ਨੰਬਰ 'ਤੇ ਜਾਏ।
ਇੱਕ ਨੰਬਰ ਦੇ ਵਿੱਚ ਜੀ। ਹਾਂਜੀ, ਡੋਂਕੀ ਡੋਂਕੀ ਰਸਤੇ ਨਾ ਜਾਇਆ ਜਾਏ।
ਅਗਰ ਇੱਥੇ ਕੰਮ ਡੋਂਕੀ ਰਸਤੇ ਨਾ ਜਾਏ ਅਤੇ ਮਤਲਬ ਕਿ ਇੱਥੇ ਕਾਰੋਬਾਰ ਕਰੋ ਤਾਂ ਵਧੀਆ ਦਾਲ ਫੁਲਕਾ ਚੱਲਦਾ।
ਠੀਕ ਹੈ, ਫਿਰ ਅਖੀਰ ਦੇ ਵਿੱਚ ਤੁਸੀਂ ਆਪਣੇ ਜਿਹੜੇ ਪਿਆਰੇ ਗਾਹਕ ਨੇ, ਵੱਡੀ ਪੱਧਰ ਤੇ ਤੁਹਾਡੇ ਨਾਲ ਜੁੜੇ ਹੋਏ ਨੇ, ਵਧੀਆ ਲੋਕੇਸ਼ਨ ਦੇ ਵਿੱਚ ਤੁਹਾਡੀ ਦੁਕਾਨ ਆ ਚੌਂਕ ਦੇ ਵਿੱਚ ਪੁਰਾਣੇ ਸ਼ਾਲੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਪਿਆਰੇ ਗਾਹਕਾਂ ਨੂੰ?
ਗਾਹਕਾਂ ਵਾਸਤੇ ਮੈਸੇਜ ਹੈ ਵੀ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਵਧੀਆ ਕੁਆਲਿਟੀ ਅਤੇ ਵਾਜਿਬ ਰੇਟ 'ਤੇ ਸੌਦਾ ਦਿੱਤਾ ਜਾਏਗਾ ਜੀ।
ਹੂੰ। ਠੀਕ ਹੈ ਜੀ, ਜਿਵੇਂ ਭਰੋਸਾ ਪਹਿਲਾਂ ਬਣਾ ਕੇ ਰੱਖਿਆ ਤੁਸੀਂ ਵੀਹ ਪੱਚੀ ਸਾਲ ਤੋਂ, ਇਸੇ ਤਰ੍ਹਾਂ ਬਰਕਰਾਰ।
ਉਸੇ ਤਰ੍ਹਾਂ ਉਸੇ ਤਰ੍ਹਾਂ ਭਰੋਸਾ ਬਰਕਰਾਰ ਰਹੇਗਾ ਜੀ।
ਹਾਂ, ਸੋ ਇਹ ਸਨ ਅ, ਰਾਮ ਮੂਰਤੀ ਜੀ ਜਨਰਲ ਸਟੋਰ ਬਾਰੇ, ਜਿਨ੍ਹਾਂ ਦਾ ਤੁਹਾਨੂੰ ਦੱਸ ਦਈਏ ਕਿ ਇੱਕ ਛੋਟੀ ਦੁਕਾਨ ਤੋਂ ਵੀਹ ਪੱਚੀ ਸਾਲ ਪਹਿਲਾਂ ਤੋਂ ਇਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ ਸੀ, ਪਰ ਇਸ ਅ, ਕਾਰੋਬਾਰ ਨੂੰ ਵਧਾ ਕੇ ਹੁਣ ਇਹਨਾਂ ਨੇ ਇੱਕ ਵੱਡਾ ਜਿਹੜਾ ਵਾ ਅ, ਕਹਿ ਸਕਦੇ ਹਾਂ ਕਿ ਵੱਡਾ ਜਨਰਲ ਸਟੋਰ ਦਾ ਹੱਟ ਜਿਹੜਾ ਪੁਰਾਣਾ ਸ਼ਾਲਾ ਚੌਂਕ ਹੈ, ਜਿਹੜਾ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਵਧੀਆ ਲੋਕੇਸ਼ਨ ਦੇ ਵਿੱਚ ਖੋਲ੍ਹਿਆ ਹੋਇਆ, ਤੇ ਗਾਹਕਾਂ ਦੀਆਂ ਅਸਕਰ ਹੀ ਇੱਥੇ ਜਿਹੜੀਆਂ ਨੇ ਰੌਣਕਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਉਹਨਾਂ ਦਾ ਕਹਿਣਾ ਕਿ ਕੰਪੀਟੀਸ਼ਨ ਦਾ ਯੁੱਗ ਹੈ, ਇਸ ਕਰਕੇ ਚੰਗੀ ਕੁਆਲਿਟੀ ਤੇ ਵਾਜਬ ਰੇਟ ਦੇ ਉੱਪਰ ਉਹਨਾਂ ਦੀ ਦੁਕਾਨ ਦੇ ਉੱਪਰ ਜਿਹੜਾ ਹਰ ਚੀਜ਼, ਚਾਹੇ ਉਹ ਕਾਸਮੈਟਿਕ ਹੋਵੇ, ਮਨਿਆਰੀ ਹੋਵੇ, ਰੈਡੀਮੇਡ ਹੋਵੇ, ਚਾਹੇ ਕੋਈ ਹੋਰ ਆਈਟਮਾਂ ਹੋਣ, ਜਿਵੇਂ ਉਹਨਾਂ ਦੱਸਿਆ ਕਿ ਵੱਖੋ ਵੱਖ ਆਈਟਮਾਂ ਜਿਹੜੀਆਂ ਇੱਥੇ ਅ, ਉਹਨਾਂ ਦੀ ਦੁਕਾਨ ਤੇ ਜਿਹੜੀਆਂ ਨੇ ਉਹ ਗਾਹਕਾਂ ਨੂੰ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ, ਤੇ ਇਸੇ ਤਰ੍ਹਾਂ ਗਾਹਕਾਂ ਦਾ ਭਰੋਸਾ ਬਣਾਈ ਰੱਖਣਗੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.